ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। ਟਰੰਪ ਗ੍ਰੀਨਲੈਂਡ ਵਿਵਾਦ ਮੁੜ ਛਿੜਿਆ, ਵਿਦੇਸ਼ ਮੰਤਰੀ ਮਾਰਕੋ ਰੂਬੀਓ ਦਾ ਆਇਆ ਬਿਆਨ, ਕਿਹਾ ਖਰੀਦ ਉੱਤੇ ਧਿਆਨ, ਹਮਲੇ ਤੇ ਨਹੀਂ। America ਦਾ ਹਿਲਟਨ ਹੋਟਲ ਵਿਵਾਦ ਦੇ ਵਿੱਚ DHS ਏਜੰਟਾਂ ਦੀ ਬੁਕਿੰਗ ਹੋਈ ਰੱਦ, ਟਰੰਪ ਪ੍ਰਸ਼ਾਸਨ ਨੇ ਸਰਕਾਰੀ ਸੂਚੀ ਤੋਂ ਕੀਤਾ ਬਾਹਰ। ਮਿਨੀਸੋਟਾ ਦੇ ਵਿੱਚ ਸਭ ਤੋਂ ਵੱਡਾ DHS operation, twin cities ਦੇ ਵਿੱਚ ਭਾਰੀ ਇਮੀਗ੍ਰੇਸ਼ਨ ਕਾਰਵਾਈ, 2000 ਸੰਘੀ ਏਜੰਟ ਆਏ ਮੈਦਾਨ 'ਚ। ਹੁਣ ਖਬਰਾਂ ਵਿਸਥਾਰ ਦੇ ਨਾਲ।
America ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਉਹਨਾਂ ਦੀ ਟੀਮ ਇੱਕ ਵਾਰ ਫਿਰ ਗ੍ਰੀਨਲੈਂਡ ਨੂੰ ਲੈ ਕੇ ਵਿਵਾਦਾਂ ਵਿੱਚ ਆ ਗਈ ਹੈ। ਵਾਈਟ ਹਾਊਸ ਦੇ ਵੱਲੋਂ ਮੰਗਲਵਾਰ ਨੂੰ ਜਾਰੀ ਇੱਕ ਬਿਆਨ ਦੇ ਮੁਤਾਬਕ ਟਰੰਪ ਪ੍ਰਸ਼ਾਸਨ ਆਰਕਟਿਕ ਖੇਤਰ ਦੇ ਵਿੱਚ ਸਥਿਤ ਗ੍ਰੀਨਲੈਂਡ ਨੂੰ ਹਾਸਲ ਕਰਨ ਦੇ ਲਈ ਕਈ ਵਿਕਲਪਾਂ ਦੀ ਸਮੀਖਿਆ ਕਰ ਰਿਹਾ ਹੈ, ਜਿੱਥੇ ਫੌਜੀ ਤਰੀਕੇ ਦੀ ਸੰਭਾਵਨਾ ਨੂੰ ਵੀ ਖਾਰਜ ਨਹੀਂ ਕੀਤਾ ਗਿਆ। ਵਾਈਟ ਹਾਊਸ ਦੀ ਇੱਕ ਪ੍ਰੈਸ ਸਕੱਤਰ ਕਾਰੋਲਿਨ ਲੀਵਿਟ ਨੇ ਕਿਹਾ ਹੈ ਕਿ ਟਰੰਪ ਲੰਮੇ ਸਮੇਂ ਤੋਂ ਗ੍ਰੀਨਲੈਂਡ ਨੂੰ America ਦੇ ਲਈ ਇੱਕ ਮਹੱਤਵਪੂਰਨ ਰਾਸ਼ਟਰੀ ਸੁਰੱਖਿਆ ਮਸਲਾ ਮੰਨਦੇ ਆ ਰਹੇ ਨੇ। ਉਹਨਾਂ ਅਨੁਸਾਰ ਵਿਸ਼ਵ ਪੱਧਰ ਤੇ ਵੱਧ ਰਹੇ ਤਣਾਅ ਦੇ ਚੱਲਦਿਆਂ ਆਰਕਟਿਕ ਖੇਤਰ ਦੀ ਰਣਨੀਤਿਕ ਮਹੱਤਤਾ ਤੇਜ਼ੀ ਦੇ ਨਾਲ ਵੱਧ ਰਹੀ ਹੈ ਅਤੇ ਟਰੰਪ ਦਾ ਮੰਨਣਾ ਹੈ ਕਿ ਗ੍ਰੀਨਲੈਂਡ ਉੱਤੇ ਨਿਯੰਤਰਣ ਅਮਰੀਕੀ ਹਿੱਤਾਂ ਦੀ ਰੱਖਿਆ ਦੇ ਲਈ ਲਾਭਦਾਇਕ ਵੀ ਹੋ ਸਕਦਾ ਹੈ। ਹਾਲਾਂਕਿ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਇਹਨਾਂ ਚਿੰਤਾਵਾਂ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਹੈ ਕਿ America ਗ੍ਰੀਨਲੈਂਡ ਉੱਤੇ ਹਮਲੇ ਦੀ ਕੋਈ ਤਿਆਰੀ ਨਹੀਂ ਕਰ ਰਿਹਾ। ਵਾਲ ਸਟਰੀਟ ਜਰਨਲ ਦੀ ਰਿਪੋਰਟ ਮੁਤਾਬਕ ਰੂਬੀਓ ਨੇ ਕਾਨੂੰਨ ਸਾਜ਼ਾਂ ਦੇ ਨਾਲ ਬੰਦ ਦਰਵਾਜ਼ਿਆਂ ਪਿੱਛੇ ਗੱਲਬਾਤ ਦੌਰਾਨ ਕਿਹਾ ਕਿ ਪ੍ਰਸ਼ਾਸਨ ਦਾ ਟੀਚਾ ਫੌਜੀ ਕਾਰਵਾਈਆਂ ਨਹੀਂ, ਸਗੋਂ ਡੈਨਮਾਰਕ ਤੋਂ ਗ੍ਰੀਨਲੈਂਡ ਨੂੰ ਖਰੀਦਣ ਬਾਰੇ ਗੱਲਬਾਤ ਕਰਨਾ ਹੈ। ਇਹ ਬਿਆਨ ਉਸ ਗੁਪਤ ਬਰੀਫਿੰਗ ਦੌਰਾਨ ਦਿੱਤਾ ਗਿਆ, ਜਿਸ ਦੇ ਵਿੱਚ ਰੱਖਿਆ ਸਕੱਤਰ ਪੀਟ ਹੈਗਸੈਥ ਅਤੇ ਜੁਆਇੰਟ ਚੀਫਸ ਆਫ ਸਟਾਫ ਦੇ ਚੇਅਰਮੈਨ ਜਨਰਲ ਡੈਨ ਕੇਨ ਵੀ ਮੌਜੂਦ ਸੀ। ਇਹ ਮਸਲਾ ਉਸ ਸਮੇਂ ਉੱਠਿਆ ਜਦੋਂ ਸੈਨੇਟ ਦੀ ਮਾਈਨਾਰਟੀ ਲੀਡਰ ਸ਼ਕ ਸ਼ੂਮਰ ਨੇ ਪੁੱਛਿਆ ਕਿ ਕੀ ਪ੍ਰਸ਼ਾਸਨ ਮੈਕਸੀਕੋ ਜਾਂ ਫਿਰ ਗ੍ਰੀਨਲੈਂਡ ਵਰਗੀਆਂ ਥਾਵਾਂ ਉੱਤੇ ਫੌਜੀ ਤਾਕਤਾਂ ਦੀ ਵਰਤੋਂ ਬਾਰੇ ਸੋਚ ਰਿਹਾ ਹੈ। ਇਸ ਮਾਮਲੇ ਉੱਤੇ ਯੂਰਪ ਦੇ ਕਈ ਵੱਡੇ ਦੇਸ਼ ਜਿਵੇਂ ਕਿ ਫਰਾਂਸ, ਜਰਮਨੀ ਅਤੇ ਬ੍ਰਿਟੇਨ ਡੈਨਮਾਰਕ ਦੇ ਨਾਲ ਖੜੇ ਨਜ਼ਰ ਆ ਰਹੇ ਨੇ।
ਡੈਨਿਸ਼ ਪ੍ਰਧਾਨ ਮੰਤਰੀ ਮੇਟੇ ਫਰੈਡਰਿਕਸਨ ਦੇ ਨਾਲ ਜਾਰੀ ਸਾਂਝੇ ਬਿਆਨ ਦੇ ਵਿੱਚ ਯੂਰਪੀਅਨ ਨੇਤਾਵਾਂ ਨੇ ਕਿਹਾ ਹੈ ਕਿ ਗ੍ਰੀਨਲੈਂਡ ਦੀ ਪ੍ਰਭੂਸੱਤਾ ਦਾ ਸਤਿਕਾਰ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਯਾਦ ਦਿਵਾਇਆ ਕਿ ਆਰਕਟਿਕ ਖੇਤਰ ਦੀ ਸੁਰੱਖਿਆ ਪਹਿਲਾਂ ਹੀ ਨਾਟੋ ਦੇ ਲਈ ਇੱਕ ਪ੍ਰਮੁੱਖ ਤਰਜੀਹ ਹੈ। ਗ੍ਰੀਨਲੈਂਡ ਦੇ ਪ੍ਰਧਾਨ ਮੰਤਰੀ ਜੇਸ ਫਰੈਡਰਿਕ ਨਿਲਸਨ ਨੇ ਟਰੰਪ ਨੂੰ ਤਿੱਖੇ ਸ਼ਬਦਾਂ ਵਿੱਚ ਅਪੀਲ ਕੀਤੀ ਹੈ ਕਿ ਉਹ ਏਕੀਕਰਨ ਬਾਰੇ ਆਪਣੀਆਂ ਕਲਪਨਾਵਾਂ ਛੱਡਣ। ਉਹਨਾਂ ਇਹ ਵੀ ਕਿਹਾ ਹੈ ਕਿ ਵਾਸ਼ਿੰਗਟਨ ਦੇ ਵੱਲੋਂ ਆ ਰਹੀ ਇਹ ਬਿਆਨਬਾਜ਼ੀ ਪੂਰੀ ਤਰ੍ਹਾਂ ਅਸਵੀਕਾਰਨਯੋਗ ਹੈ। ਇਸ ਤੋਂ ਇਲਾਵਾ ਗ੍ਰੀਨਲੈਂਡ ਅਤੇ ਡੈਨਮਾਰਕ ਦੇ ਵਿਦੇਸ਼ ਮੰਤਰੀਆਂ ਨੇ ਅਮਰੀਕੀ ਵਿਦੇਸ਼ ਮੰਤਰੀ ਰੂਬੀਓ ਦੇ ਨਾਲ ਤੁਰੰਤ ਮੀਟਿੰਗ ਦੀ ਵੀ ਮੰਗ ਕੀਤੀ ਸੀ। ਗ੍ਰੀਨਲੈਂਡ America ਤੇ ਰੂਸ ਦੇ ਦਰਮਿਆਨ ਸਥਿਤ ਹੈ ਅਤੇ ਆਰਕਟਿਕ ਖੇਤਰ ਦੇ ਵਿੱਚ ਨਿਯੰਤਰਣ ਦੇ ਲਈ ਚੱਲ ਰਹੀ ਅੰਤਰਰਾਸ਼ਟਰੀ ਹੋੜ ਦੇ ਕਾਰਨ ਇਹ ਟਾਪੂ ਦੁਨੀਆ ਭਰ ਦੀ ਰਾਜਨੀਤੀ ਦਾ ਇੱਕ ਕੇਂਦਰ ਬਣਦਾ ਜਾ ਰਿਹਾ ਹੈ। America ਦੀ ਪ੍ਰਸਿੱਧ ਹੋਟਲ ਚੇਨ ਹਿਲਟਨ ਇਸ ਸਮੇਂ ਵੱਡੇ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ। ਮਿਨੀਸੋਟਾ ਦੇ ਲੇਕਵਿਲ ਸ਼ਹਿਰ ਦੇ ਵਿੱਚ ਸਥਿਤ Hampton Inn by Hilton hotel ਉੱਤੇ ਦੋਸ਼ ਲੱਗੇ ਨੇ ਕਿ ਉਸਨੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਅਤੇ ICE ਏਜੰਟਾਂ ਦੀ ਬੁਕਿੰਗਸ ਰੱਦ ਕਰ ਦਿੱਤੀਆਂ। ਦੱਸੀ ਇੱਕ ਨਿਊਜ਼ ਚੈਨਲ ਦੇ ਨਾਲ ਗੱਲਬਾਤ ਕਰਦੇ ਹੋਏ ਹਿਲਟਨ ਨੇ ਪੁਸ਼ਟੀ ਕੀਤੀ ਕਿ ਉਹ ਇਸ ਵਿਵਾਦਤ ਮਿਨੀਸੋਟਾ ਹੋਟਲ ਦੇ ਨਾਲ ਆਪਣੇ ਸਾਰੇ ਸੰਬੰਧ ਖਤਮ ਕਰ ਰਹੇ ਨੇ। ਇਸ ਤੋਂ ਇਲਾਵਾ ਟਰੰਪ ਪ੍ਰਸ਼ਾਸਨ ਨੇ ਵੀ ਇਸ ਹੋਟਲ ਨੂੰ ਸੰਘੀ ਸਰਕਾਰੀ ਕਰਮਚਾਰੀਆਂ ਦੇ ਲਈ ਮਨਜ਼ੂਰਸ਼ੁਦਾ ਰਿਹਾਇਸ਼ ਸੂਚੀ ਦੇ ਵਿੱਚੋਂ ਬਾਹਰ ਕਰ ਦਿੱਤਾ ਹੈ। ਇਹ ਮਾਮਲਾ ਉਸ ਵੇਲੇ ਚਰਚਾ ਦੇ ਵਿੱਚ ਆਇਆ ਜਦੋਂ ਰੂੜੀਵਾਦੀ ਪੱਤਰਕਾਰ ਨਿਕ ਸੋਰਟਨ ਨੇ ਇੱਕ ਅੰਡਰਕਵਰ ਵੀਡੀਓ ਜਾਰੀ ਕੀਤਾ। ਇਸ ਵੀਡੀਓ ਵਿੱਚ ਉਹ ਆਪਣੇ ਆਪ ਨੂੰ DHS ਅਧਿਕਾਰੀ ਦੇ ਵਜੋਂ ਪੇਸ਼ ਕਰਦੇ ਹੋਏ ਹੋਟਲ ਦੇ ਫਰੰਟ ਡੈਸਕ ਉੱਤੇ ਕਮਰਾ ਬੁੱਕ ਕਰਨ ਗਿਆ। ਵੀਡੀਓ ਦੇ ਅਨੁਸਾਰ ਹੋਟਲ ਸਟਾਫ ਨੇ ਉਸ ਨੂੰ ਦੱਸਿਆ ਕਿ DHS ਏਜੰਟਾਂ ਦੇ ਲਈ ਕਮਰੇ ਉਪਲਬਧ ਨਹੀਂ ਹਨ, ਜੋ ਕਿ ਪਹਿਲਾਂ ਜਾਰੀ ਕੀਤੇ ਗਏ ਹਿਲਟਨ ਦੇ ਮੁਆਫੀਨਾਮੇ ਦੇ ਨਾਲ ਸਿੱਧਾ ਵਿਰੋਧ ਸੀ। ਇਸ ਤੋਂ ਬਾਅਦ ਜਨਰਲ ਸਰਵਿਸਿਜ਼ ਐਡਮਿਨਿਸਟ੍ਰੇਸ਼ਨ ਯਾਨੀ ਕਿ GSA ਨੇ ਤੁਰੰਤ ਕਾਰਵਾਈ ਕਰਦੇ ਹੋਏ ਲੇਕਵਿਲ ਹੋਟਲ ਨੂੰ ਸਰਕਾਰੀ ਬੁਕਿੰਗ ਪ੍ਰੋਗਰਾਮ ਤੋਂ ਹਟਾ ਦਿੱਤਾ। GSA ਪ੍ਰਸ਼ਾਸਕ ਐਡਵਰਡ ਫੌਸਟ ਨੇ ਕਿਹਾ ਕਿ ਇਹ ਹੋਟਲ ਸਾਡੇ ਫੈਡਰਲ ਰਿਹਾਇਸ਼ ਨਿਯਮਾਂ ਦੀ ਸਪਸ਼ਟ ਉਲੰਘਣਾ ਕਰ ਰਿਹਾ ਸੀ। ਅਸੀਂ ਆਪਣੇ ਕਾਨੂੰਨ ਲਾਗੂ ਕਰਨ ਵਾਲੇ ਸਾਥੀਆਂ ਦਾ ਪੂਰਾ ਸਮਰਥਨ ਕਰਦੇ ਹਾਂ। ਹਿਲਟਨ ਨੇ ਕਿਹਾ ਕਿ ਹੋਟਲ ਸੁਤੰਤਰ ਤੌਰ ਤੇ ਮਲਕੀਅਤ ਅਤੇ ਸੰਚਾਲਿਤ ਸੀ, ਪਰ ਨਵੀਂ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਕੰਪਨੀ ਨੇ ਫੈਸਲਾ ਕੀਤਾ ਕਿ ਅਸੀਂ ਇਸ ਹੋਟਲ ਨੂੰ ਆਪਣੇ ਸਿਸਟਮ ਤੋਂ ਤੁਰੰਤ ਹਟਾ ਰਹੇ ਹਾਂ।
ਹਿਲਟਨ ਹਰ ਕਿਸੇ ਦੇ ਲਈ ਸਵਾਗਤਯੋਗ ਥਾਂ ਹੈ। ਇਸ ਮਾਮਲੇ ਉੱਤੇ ਅਰਬਪਤੀ ਨਿਵੇਸ਼ਕ ਬਿਲ ਐਕਮੈਨ ਨੇ ਵੀ ਸੋਰਟਲ ਦੀ ਤਾਰੀਫ ਕੀਤੀ ਅਤੇ ਕਿਹਾ ਕਿ ਜੇ ਹੋਟਲ ਪ੍ਰਬੰਧਨ ਨੇ ਝੂਠ ਬੋਲਿਆ ਤਾਂ ਫਰੈਂਚਾਇਜ਼ੀ ਰੱਦ ਕਰਨਾ ਬਿਲਕੁਲ ਠੀਕ ਕਦਮ ਹੈ। DHS ਸਹਾਇਕ ਸਕੱਤਰ ਟ੍ਰੀਸੀਆ ਮੈਕਲਾਫਲਿਨ ਨੇ ਵੀ ਕਿਹਾ ਹੈ ਕਿ ਸਰਕਾਰੀ ਏਜੰਸੀਆਂ ਦੇ ਨਾਲ ਵਿਤਕਰਾ ਕਰਨਾ ਗੈਰ ਅਮਰੀਕੀ ਹੈ ਅਤੇ ਇਸ ਦੇ ਵਪਾਰਕ ਨਤੀਜੇ ਵੀ ਹੁੰਦੇ ਨੇ। ਫਿਲਹਾਲ ਹਿਲਟਨ ਨੇ ਮਿਨੀਸੋਟਾ ਦੇ ਇਸ ਹੋਟਲ ਦੇ ਨਾਲ ਆਪਣੇ ਸਾਰੇ ਸੰਬੰਧ ਤੋੜ ਦਿੱਤੇ ਨੇ ਅਤੇ ਮਾਮਲੇ ਦੀ ਅੰਦਰੂਨੀ ਜਾਂਚ ਜਾਰੀ ਹੈ। ਇਹ ਮਾਮਲਾ ਇੱਕ ਵਾਰ ਫਿਰ ਦੱਸਦਾ ਹੈ ਕਿ ਕਿਵੇਂ ਸੋਸ਼ਲ ਮੀਡੀਆ ਦੇ ਇੱਕ ਵੀਡੀਓ ਨੇ ਬਹੁ ਅਰਬ ਡਾਲਰ ਕੰਪਨੀ ਨੂੰ ਤੁਰੰਤ ਕਾਰਵਾਈ ਕਰਨ ਉੱਤੇ ਮਜਬੂਰ ਕਰ ਦਿੱਤਾ ਹੈ। America ਦੇ ਹੋਮਲੈਂਡ ਸਿਕਿਉਰਿਟੀ ਵਿਭਾਗ ਨੇ ਮੰਗਲਵਾਰ ਨੂੰ ਐਲਾਨ ਕੀਤਾ ਕਿ ਉਸਨੇ ਹੁਣ ਤੱਕ ਸਭ ਤੋਂ ਵੱਡਾ ਇਮੀਗ੍ਰੇਸ਼ਨ ਇਨਫੋਰਸਮੈਂਟ ਆਪਰੇਸ਼ਨ ਸ਼ੁਰੂ ਕੀਤਾ ਹੈ। ਇਸ ਵੱਡੀ ਕਾਰਵਾਈ ਦੇ ਤਹਿਤ ਮਿਨੀਸੋਟਾ ਦੇ ਮਿਨੀਆਪੋਲਿਸ ਸੈਂਟ ਪੌਲ ਖੇਤਰ ਦੇ ਵਿੱਚ ਕਰੀਬ 2000 ਸੰਘੀ ਏਜੰਟਾਂ ਅਤੇ ਅਧਿਕਾਰੀਆਂ ਦੀ ਤੈਨਾਤੀ ਦੀ ਉਮੀਦ ਕੀਤੀ ਜਾ ਰਹੀ ਹੈ। ਹੋਮਲੈਂਡ ਸਿਕਿਉਰਿਟੀ ਵਿਭਾਗ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਲਿਖਿਆ ਕਿ ਮਿਨੀਸੋਟਾ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ DHS operation ਚੱਲ ਰਿਹਾ ਹੈ, ਜਿਸ ਨਾਲ ਰਾਜ ਦੇ ਵਿੱਚ ਸੰਘੀ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੀ ਮੌਜੂਦਗੀ ਕਾਫੀ ਵੱਧ ਗਈ ਹੈ। ਅਮਰੀਕੀ ਅਧਿਕਾਰੀਆਂ ਦੇ ਮੁਤਾਬਕ ਇਹ ਕਾਰਵਾਈ ਖਾਸ ਤੌਰ ਤੇ ਸੋਮਾਲੀ ਭਾਈਚਾਰੇ ਦੇ ਨਾਲ ਜੁੜੇ ਧੋਖਾਧੜੀ ਦੇ ਮਾਮਲਿਆਂ ਦੀ ਜਾਂਚ ਉੱਤੇ ਕੇਂਦਰਿਤ ਹੈ। ਜ਼ਿਆਦਾਤਰ ਏਜੰਟ ਮਿਨੀਆਪੋਲਿਸ ਸੇਂਟ ਪੌਲ, ਜਿਸ ਨੂੰ ਲਵਿੰਗ ਸਿਟੀਜ਼ ਵੀ ਕਿਹਾ ਜਾਂਦਾ ਹੈ, ਉਸ ਦੇ ਵਿੱਚ ਤੈਨਾਤ ਕੀਤੇ ਜਾ ਰਹੇ ਨੇ। ਮੰਗਲਵਾਰ ਨੂੰ ਪ੍ਰਵਾਸੀ ਅਧਿਕਾਰ ਸੰਸਥਾਵਾਂ ਅਤੇ ਸਥਾਨਕ ਚੁਣੇ ਹੋਏ ਅਧਿਕਾਰੀਆਂ ਨੇ ਦੱਸਿਆ ਕਿ ਖੇਤਰ ਦੇ ਵਿੱਚ ਸੰਘੀ ਏਜੰਟਾਂ ਦੀ ਮੌਜੂਦਗੀ ਅਚਾਨਕ ਅਤੇ ਵੱਡੇ ਪੱਧਰ ਤੇ ਵੱਧ ਗਈ। ਸੇਂਟ ਪੌਲ ਦੇ ਆਲੇ-ਦੁਆਲੇ ਟ੍ਰੈਫਿਕ ਰੋਕਣ, ਕਾਰੋਬਾਰੀ ਇਲਾਕਿਆਂ ਤੇ ਅਪਾਰਟਮੈਂਟ ਇਮਾਰਤਾਂ ਦੇ ਨਾਲ ਏਜੰਟਾਂ ਦੀਆਂ ਗੱਡੀਆਂ ਦੇਖੀਆਂ ਗਈਆਂ। ਇਸ ਕਾਰਵਾਈ ਦੌਰਾਨ ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਇਮ ਖੁਦ ਵੀ ਮੌਜੂਦ ਰਹੀ। ਸੋਸ਼ਲ ਮੀਡੀਆ ਉੱਤੇ ਜਾਰੀ ਇੱਕ ਵੀਡੀਓ ਵਿੱਚ ਨੋਇਮ ਨੂੰ ਸੇਂਟ ਪੌਲ ਦੇ ਵਿੱਚ ਇੱਕ ਗ੍ਰਿਫਤਾਰੀ ਦੌਰਾਨ ICE ਏਜੰਟਾਂ ਦੇ ਨਾਲ ਵੇਖਿਆ ਗਿਆ। ਉਸ ਵੀਡੀਓ ਦੇ ਵਿੱਚ ਉਹ ਹੱਥਕੜੀ ਲੱਗੇ ਇੱਕ ਆਦਮੀ ਨੂੰ ਕਹਿੰਦੀ ਸੁਣੀ ਜਾਂਦੀ ਹੈ, ਤੁਹਾਨੂੰ ਤੁਹਾਡੇ ਅਪਰਾਧਾਂ ਦੇ ਲਈ ਜਵਾਬਦੇਹ ਠਹਿਰਾਇਆ ਜਾਵੇਗਾ। DHS ਦੇ ਅਨੁਸਾਰ ਗ੍ਰਿਫਤਾਰ ਕੀਤਾ ਗਿਆ ਵਿਅਕਤੀ ਇਕਵਾਡੋਰ ਦਾ ਨਿਵਾਸੀ ਸੀ, ਜੋ ਕਤਲ ਅਤੇ ਜਿਨਸੀ ਹਮਲੇ ਸਮੇਤ ਕਈ ਗੰਭੀਰ ਦੋਸ਼ਾਂ ਦੇ ਵਿੱਚ ਲੋੜੀਂਦਾ ਸੀ। ਵਿਭਾਗ ਨੇ ਦੱਸਿਆ ਕਿ ਸਿਰਫ ਸੋਮਵਾਰ ਨੂੰ ਹੀ ਮਿਨੀਆਪੋਲਿਸ ਦੇ ਵਿੱਚ 150 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਇਸ ਵੱਡੀ ਕਾਰਵਾਈ ਉੱਤੇ ਸਿਆਸੀ ਅਤੇ ਭਾਈਚਾਰਕ ਵਿਰੋਧ ਵੀ ਸਾਹਮਣੇ ਆ ਰਿਹਾ ਹੈ। ਮਿਨੀਸੋਟਾ ਦੇ ਗਵਰਨਰ ਟਿਮ ਵਾਲਜ਼ ਨੇ ਇਸ ਨੂੰ ਮਿਨੀਸੋਟਾ ਵਿਰੁੱਧ ਛੇੜੀ ਜਾ ਰਹੀ ਜੰਗ ਕਰਾਰ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਸੰਘੀ ਏਜੰਟ ਰਾਜ ਦੇ ਨਾਲ ਬਿਨਾਂ ਤਾਲਮੇਲ ਕੀਤੇ ਸਿਰਫ ਕੈਮਰਿਆਂ ਦੇ ਲਈ ਕਾਰਵਾਈ ਕਰ ਰਹੇ ਨੇ।
ਸਥਾਨਕ ਅਧਿਕਾਰੀਆਂ ਅਤੇ ਪ੍ਰਵਾਸੀ ਅਧਿਕਾਰੀ ਕਾਰਕੁਨਾਂ ਦਾ ਕਹਿਣਾ ਹੈ ਕਿ ਇਹ ਕਾਰਵਾਈ ਪਹਿਲਾਂ ਹੀ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਲੋਕਾਂ ਦੇ ਲਈ ਹੋਰ ਤਣਾਅ ਪੈਦਾ ਕਰ ਰਹੀ ਹੈ। Saint Paul City Council member Molly Coleman ਨੇ ਕਿਹਾ ਕਿ ਮੰਗਲਵਾਰ ਦਾ ਦਿਨ ਉਹਨਾਂ ਦੇ ਲਈ ਬਹੁਤ ਹੀ ਅਸਧਾਰਨ ਅਤੇ ਦੁਖਦਾਈ ਸੀ। ਪ੍ਰਵਾਸੀ ਅਧਿਕਾਰ ਸੰਸਥਾਵਾਂ ਦਾ ਕਹਿਣਾ ਹੈ ਕਿ ICE ਦੀ ਮੌਜੂਦਗੀ ਦੇ ਨਾਲ ਲੋਕ ਡਰੇ ਹੋਏ ਨੇ ਅਤੇ ਰੋਜ਼ਾਨਾ ਜ਼ਿੰਦਗੀ ਪ੍ਰਭਾਵਿਤ ਹੋ ਰਹੀ ਹੈ। ਇਮੀਗ੍ਰੈਂਟ ਰਾਈਟਸ ਐਕਸ਼ਨ ਕਮੇਟੀ ਨੇ ਵੀ ਕਿਹਾ ਹੈ ਕਿ ਖਤਰੇ ਦੇ ਵਿੱਚ ਸੰਘੀ ਵਾਹਨਾਂ ਅਤੇ ਏਜੰਟਾਂ ਦੀ ਭਾਰੀ ਮੌਜੂਦਗੀ ਸਪਸ਼ਟ ਤੌਰ ਤੇ ਮਹਿਸੂਸ ਕੀਤੀ ਜਾ ਰਹੀ ਹੈ। ਅਧਿਕਾਰੀਆਂ ਦੇ ਮੁਤਾਬਕ ਇਸ ਆਪਰੇਸ਼ਨ ਦੇ ਵਿੱਚ ICE ਦੇ ਇਨਫੋਰਸਮੈਂਟ ਅਤੇ removal operation, homeland security investigations ਅਤੇ ਅਮਰੀਕੀ ਕਸਟਮਸ ਤੇ ਬਾਰਡਰ ਪ੍ਰੋਟੈਕਸ਼ਨ ਦੇ ਏਜੰਟ ਵੀ ਸ਼ਾਮਲ ਨੇ। ਇਹਨਾਂ ਟੀਮਾਂ ਧੋਖਾਧੜੀ, ਮਨੁੱਖੀ ਤਸਕਰੀ ਅਤੇ ਗੈਰ ਕਾਨੂੰਨੀ ਰੁਜ਼ਗਾਰ ਮਾਮਲਿਆਂ ਦੀ ਜਾਂਚ ਕਰ ਰਹੀਆਂ ਨੇ। ਸੰਘੀ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਕਾਰਵਾਈ ਅਜੇ ਵੀ ਵਿਕਸਿਤ ਹੋ ਰਹੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਦਾਇਰਾ ਅਤੇ ਮਿਆਦ ਬਦਲ ਸਕਦੀ ਹੈ।